Rajpura police ਨੇ ਇੱਕ ਵਿਅਕਤੀ ਨੂੰ ਕਿਲੋ ਅਫੀਮ ਸਮੇਤ ਕਾਬੂ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਸਿਟੀ ਕਿਰਪਾਲ ਸਿੰਘ ਮੋਹੀ ਨੇ ਦੱਸਿਆ ਕਿ ਮੁਖਬਰ ਖਾਸ ਨੇ ਮੁਖਬਰੀ ਕੀਤੀ ਸੀ ਕਿ ਇੱਕ ਵਿਅਕਤੀ ਅਫੀਮ ਸਮੇਤ ਆ ਰਿਹਾ ਹੈ। ਇਸ ਤੇ ਪੁਲਿਸ ਨੇ ਨਾਕਾਬੰਦੀ ਕੀਤੀ। ਪੁਲਿਸ ਪਾਰਟੀ ਨੇ ਬੱਸ ਵਿੱਚੋਂ ਉਤਰ ਕੇ ਇੱਧਰ-ਉੱਧਰ ਹੋਣ ਵਾਲੇ ਤਸਕਰ ਨੂੰ ਇੱਕ ਕਿਲੋ ਅਫੀਮ ਸਮੇਤ ਕਾਬੂ ਕਰ ਲਿਆ ਹੈ। ਪੁਲਿਸ ਮੁਤਾਬਕ ਇਹ ਅਫੀਮ ਮੋਮੀ ਲਿਫਾਫੇ ਵਿੱਚ ਪਾਈ ਹੋਈ ਸੀ। ਇਸ ਵਿਅਕਤੀ ਦੀ ਪਛਾਣ ਰਾਹੁਲ ਯਾਦਵ, ਹਾਲ ਆਬਾਦ ਲੁਧਿਆਣਾ ਵਜੋਂ ਹੋਈ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਅੱਜ ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ ਆਈਪੀਐਸ ਅਤੇ ਡੀਐਸਪੀ rajpura ਸ੍ਰੀ ਮਨਜੀਤ ਸਿੰਘ ਦੀਆਂ ਹਦਾਇਤਾਂ ਮੁਤਾਬਕ ਅਸੀਂ ਯੁੱਧ ਨਸ਼ਿਆਂ ਵਿਰੁੱਧ ਜਿਹੜੇ ਸਾਡੇ ਟਾਸਕ ਤੇ ਕੰਮ ਕਰ ਰਹੇ ਸੀਗੇ, ਸਾਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਰਾਹੁਲ ਕੁਮਾਰ ਦਾ ਵਿਅਕਤੀ, ਜਿਹੜਾ ਇਨਫੋਰਮੇਸ਼ਨ ਸਾਨੂੰ ਮਿਲੀ ਸੀਗੀ, ਇਹ ਇੱਕ ਕਿਲੋ ਅਫੀਮ ਲੈ ਕੇ ਜਿਹੜਾ ਆ ਰਿਹਾ। ਫਿਰ ਅਸੀਂ ਅ, ਜੋ ਆਪਣਾ ਮਿਡਵੇ ਤੋਂ ਪਿੱਛਾ ਕਰਦੇ ਹੋਏ ਇਹਦਾ ਰਾਧਾ ਸੁਆਮੀ ਸਤਸੰਗ ਉੱਥੇ ਜਾ ਕੇ ਨਾਕਾਬੰਦੀ ਕਰਕੇ ਇਹਨੂੰ ਰੋਕਿਆ, ਜਿਹੜਾ ਬੱਸ ਤੋਂ ਉਤਰ ਕੇ ਥੋੜ੍ਹਾ ਪਿਛਾਂਹ ਨੂੰ ਲੁਕਣ ਦੀ ਕੋਸ਼ਿਸ਼ ਕੀਤੀ ਇਹਨੇ। ਫਿਰ ਅਸੀਂ ਇਹਨੂੰ ਫੜ ਕੇ ਇਹਦੇ ਕੋਲੋਂ ਇੱਕ ਕਿੱਲੋ ਅਫੀਮ ਦੀ ਜਿਹੜੀ ਰਿਕਵਰੀ ਕੀਤੀ ਹੈ। ਜਿਹੜਾ ਇਹਦਾ ਨਾਂ ਹੈ, ਉਹ ਹੈਗਾ ਰਾਹੁਲ ਯਾਦਵ ਤੇ ਜਿਹੜਾ ਇਹ ਲੁਧਿਆਣੇ ਦਾ ਰਹਿਣ ਵਾਲਾ ਆ। ਅੱਜ ਅਸੀਂ ਇਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ। ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ। ਹੋਰ ਵੀ ਜਿਹੜੇ ਇਹਦੇ ਕੋਲ ਪਰਚਾ ਹੈ, ਨਹੀਂ ਹੈ, ਇਹਦੇ ਬੈਕਵਰਡ ਅਤੇ ਫਾਰਵਰਡ ਲਿੰਕ ਸਾਰੇ ਅਸੀਂ ਦੇਖਾਂਗੇ।
ਸਰ, ਕੀ ਚੀਜ਼ ਪਾਈ ਹੋਈ ਸੀ?
ਅਫੀਮ ਇਹ ਬੈਗ 'ਚ ਸੀਗੀ ਇਹਦੇ ਜੀ, ਬੈਗ ਦੇ ਵਿੱਚੋਂ ਤਲਾਸ਼ੀ ਦੇ ਦੌਰਾਨ ਸਾਨੂੰ ਜਿਹੜੀ ਉਹ ਬਰਾਮਦ ਹੋਈ।
ਇਹ ਕੋਈ ਦੱਸਿਆ ਨਹੀਂ ਮਾੜਾ ਮੋਟਾ ਵੀ ਕਿੱਥੋਂ ਆਏ ਹੋਏ ਨੇ?
ਹਾਂਜੀ, ਉਹ ਸਾਡਾ ਇਨਵੈਸਟੀਗੇਸ਼ਨ ਸਾਰੀ ਕਰਾਂਗੇ ਜੀ। ਜਿਹੜੇ ਬੈਕਵਰਡ ਲਿੰਕ ਤੇ ਫਾਰਵਰਡ ਲਿੰਕ ਸਾਰੇ ਉਹ ਵੀ ਦੇਖਾਂਗੇ ਤੇ ਜੋ ਵੀ ਸਾਹਮਣੇ ਤੱਥ ਆਊਗਾ, ਉਹ ਤੁਹਾਨੂੰ ਬਾਅਦ ਚ ਦੱਸ ਦਿਆਂਗੇ।
ਵੀਡੀਓ ਕ੍ਰਿਮੀਨਲ ਜੋ ਸਾਹਮਣੇ ਆਇਆ ਨਾ ਪਤਾ?
ਅਜੇ ਨਹੀਂ ਅਸੀਂ ਕੀਤਾ ਜੀ, ਰਿਮਾਂਡ ਦੇ ਦੌਰਾਨ ਹੀ ਸਾਰਾ ਅਸੀਂ ਦੇਖਾਂਗੇ।
ਨਹੀਂ ਨਹੀਂ ਮਾੜਾ।
ਹਾਂ, ਇਕੱਲਾ ਹੀ ਸੀ ਜੀ, ਇਕੱਲਾ ਹੀ ਸੀ।
ਸਰ, ਕੀ ਕੋਈ ਦੱਸਿਆ ਨੇ ਵੀ ਇਹ ਪਹਿਲੇ ਚੱਕਰ ਸੀ ਕਿ ਇਸ ਤੋਂ ਪਹਿਲਾਂ ਵੀ ਚੱਕਰ ਆਇਆ?
ਇਹਦੇ ਦੱਸਣ ਮੁਤਾਬਕ ਤਾਂ ਪਹਿਲਾ ਚੱਕਰ ਹੈ ਜੀ, ਪਰ ਫਿਰ ਵੀ ਅਸੀਂ ਸਾਰੇ ਲਿੰਕ ਦੇਖਾਂਗੇ, ਇਹਨੂੰ ਸਾਰੇ ਤੱਤਾਂ ਤੇ ਦੇਖਾਂਗੇ ਵੀ ਕਿ ਪਹਿਲਾਂ ਤਾਂ ਨਹੀਂ ਆਇਆ ਇਹ।
ਕੋਈ ਇਨਫੋਰਮੇਸ਼ਨ ਸੀ ਜਾਂ ਸਾਥੀ ਦਾ
ਹਾਂਜੀ, ਇਨਫੋਰਮੇਸ਼ਨ ਸੀ, ਸਾਡੀ ਇਨਫੋਰਮੇਸ਼ਨ ਦੇ ਤਹਿਤ ਹੀ ਅਸੀਂ ਨਾਕਾ ਲਾਇਆ ਸੀਗਾ।
ਸਰ, ਪਤਾ ਚੱਲਿਆ ਕਿ ਬੈਂਕ ਤੇ ਜਾ ਰਿਹਾ ਸੀਗਾ?
ਉਹ ਵੀ ਪਤਾ ਕਰਾਂਗੇ ਜੀ, ਹੁਣ ਰਿਮਾਂਡ ਦੇ ਦੌਰਾਨ ਇਹੀ ਸਾਰਾ ਪੁੱਛਗਿੱਛ ਕਰਾਂਗੇ, ਕਿਹਨੂੰ ਦੇਣੀ ਸੀਗੀ ਅਹ ਅਫੀਮ ਲਿਆ ਕੇ ਤੇ ਕਿੱਥੋਂ ਲੈ ਕੇ ਆਇਆ ਸੀਗਾ, ਉਹ ਸਾਰਾ ਅਸੀਂ ਪਤਾ ਕਰਾਂਗੇ।
ਸਰ, ਇਹ ਬਿਮਾਰੀ ਦੇ ਕੰਮ ਕਰਦੇ ਜਾਂ ਪੂਰੇ ਆਇਆ?
ਨਹੀਂ, ਉਹ ਵੀ ਪਤਾ ਕਰਾਂਗੇ ਜੀ। ਦਿਹਾੜੀ ਤੇ ਤਾਂ ਨਹੀਂ ਕਰਦੇ ਇਹ, ਜਾਂ ਲੈ ਕੇ ਆਉਂਦੇ ਆ, ਕਿਹਨੂੰ ਦੇਣੀ ਸੀ ਚੀਜ਼ ਲਿਆ ਕੇ ਜਾਂ ਕੀ ਹੈ, ਉਹ ਸਾਰਾ ਪਤਾ ਕਰਾਂਗੇ।
ਸਰ, ਇਹ ਤਾਂ ਦੱਸਿਆ ਨਹੀਂ ਕਿੱਥੋਂ, ਮਤਲਬ ਬੱਸ ਦੇ ਕਿੱਥੋਂ ਆਇਆ ਇਹ ਤੇ ਰੇਲ ਗੱਡੀ 'ਚ ਆਇਆ, ਕਿੱਥੋਂ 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 ਆਇਆ ਜੀ?
ਦੱਸਣ ਮੁਤਾਬਕ ਇਹ ਪਾਣੀਪਤ ਤੋਂ ਆਇਆ ਜੀ, ਜੋ ਇਹ ਦੱਸ ਰਿਹਾ ਮੈਂ ਪਾਣੀਪਤ ਤੋਂ ਲੈ ਕੇ ਆਇਆ।
ਕਿਸ ਚੀਜ਼ ਕਰਕੇ ਆਇਆ ਜੀ?
ਇਹ ਬੱਸ ਤੇ ਚੜ੍ਹ ਕੇ ਆਇਆ ਜੀ, ਬੱਸ ਤੇ ਚੜ੍ਹ ਕੇ ਆਇਆ।
ਸਰ, ਜਿਵੇਂ ਤੁਸੀਂ ਇੱਥੇ ਨਾਕਾਬੰਦੀ ਕਰਦੇ, ਤੁਹਾਡੇ ਜਿਵੇਂ ਸੋਚ ਆਈ ਹੈ, ਪਿੱਛੇ ਨਹੀਂ ਕੋਈ ਮਾੜਾ ਮੋਟਾ ਪੁਲਿਸ ਵਾਲਾ ਜਿਵੇਂ ਕੀਤਾ ਜੀ?
ਦੇਖੋ ਜੀ, ਨੈਸ਼ਨਲ ਹਾਈਵੇ ਹੋਣ ਕਰਕੇ ਬਹੁਤ ਜ਼ਿਆਦਾ ਟ੍ਰੈਫਿਕ ਹੈ। ਹੁਣ ਜਦੋਂ ਚਾਰ ਗੱਡੀਆਂ ਚੈੱਕ ਕਰ ਲਈਆਂ ਪਿੱਛੇ ਤੇ ਦੋ ਨਿਕਲ ਗਈਆਂ, ਦੋ ਅਸੀਂ ਚੈੱਕ ਕਰ ਲਈਆਂ, ਤਾਂ ਕਰਕੇ ਜ਼ਿਆਦਾ ਵੱਧ ਟ੍ਰੈਫਿਕ ਕਰਕੇ ਕਿਤੇ ਰਹਿ ਜਾਂਦਾ, ਨਹੀਂ ਤਾਂ ਨਹੀਂ ਅੱਗੇ ਜਾਣ ਦਿੰਦੇ।
ਕਿਉਂਕਿ ਤੁਸੀਂ ਨਵਾਂ ਥਾਣਾ ਲੈ ਕੇ
ਅਮ ਹੁਣ ਤੱਕ ਅਸੀਂ ਜੀ ਇੱਕ ਮਹੀਨੇ ਦੇ ਵਿੱਚ ਗਿਆਰਾਂ ਬਾਰਾਂ ਪਰਚੇ ਜਿਹੜੇ ਐਨਡੀਪੀਐਸ ਦੇ ਜਿਹੜੇ ਆ ਉਹ ਅਸੀਂ ਦੇ ਚੁੱਕੇ ਹਾਂ ਜੀ।
ਸਰ, ਆਮ ਲੋਕਾਂ ਨੂੰ ਤੁਸੀਂ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ?
ਆਮ ਲੋਕਾਂ ਨੂੰ ਇਹੀ ਮੈਸੇਜ ਦਵਾਂਗੇ ਜੀ ਵੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਖਤ ਸਰਕਾਰ ਅਤੇ ਪੁਲਿਸ ਕਾਫੀ ਸਖਤ ਹੈ ਜੀ। ਇਸ ਕਰਕੇ ਜਿਹੜਾ ਵੀ ਕੋਈ ਇਹੋ ਜਿਹਾ ਨਸ਼ੇ ਦਾ ਕੰਮ ਕਰੂਗਾ, ਉਹ ਬਹੁਤ ਜਲਦੀ ਸਲਾਖਾਂ ਦੇ ਪਿੱਛੇ ਜਾਊਗਾ ਜੀ।
ਸਰ, ਜਿਵੇਂ ਸਰਕਾਰ ਨੇ ਅਹ, ਹਦਾਇਤਾਂ ਕੀਤੀਆਂ ਨੇ ਇਕੱਤੀ ਮਈ ਤੋਂ ਬਾਅਦ ਬਿਲਕੁਲ ਨਸ਼ਾ ਮੁਕਤ ਹੋ ਜਾਊ ਪੰਜਾਬ, ਤੇ ਲੱਗਦਾ ਜੀ ਇਸ ਤਰ੍ਹਾਂ ਆਪਣਾ ਇਲਾਕਾ ਜਿਹੜਾ ਹੈ ਨਸ਼ਾ ਮੁਕਤ ਹੋ ਜਾਊਗਾ?
ਹਾਂਜੀ, ਹੋਊਗਾ ਜੀ, ਬਿਲਕੁਲ ਹੋਊਗਾ। ਦੇਖੋ, ਸਾਰੀ ਪੁਲਿਸ ਸਰਕਾਰ ਸਾਰੀ ਬਹੁਤ ਸੀਰੀਅਸ ਹੈ ਇਸ ਮੈਟਰ ਤੇ, ਬਿਲਕੁਲ ਹੋਊਗਾ ਜੀ।